Hello everyone, Yadu education ਲੈ ਕੇ ਆਜ਼ਾਦੀ ਦੇ ਦਿਹਾੜੇ ਤੇ ਮਹਾ ਬੱਚਤ ਆਫਰ। ਤੁਸੀਂ ਲੈ ਸਕਦੇ ਹੋ PSTET complete batch ਉਨੱਤੀ ਸੌ ਨੜਿੰਨਵੇਂ ਦੇ ਵਿੱਚ with N C E R T free of cost ਹੈਗੀ, ਐਂਡ ਨਾਲ ਹੀ ਨਾਲ ਤੁਹਾਨੂੰ ਮੁ- ਮਿਲ ਰਹੀ ਹੈ ਸੀਡੀਪੀ ਦੀ ਬੁੱਕ, ਤੇਰਾਂ ਮੰਥ ਵੈਲਿਡਿਟੀ ਰਹਿਣ ਵਾਲੀ ਇਸ ਕੋਰਸ ਦੀ। ਫਿਰ ਉਸ ਤੋਂ ਬਾਅਦ ਆ ਜਾਂਦਾ ਮਾਸਟਰ ਕੇਡਰ ਕੰਪਲੀਟ ਬੈਚ ਉਣੰਜਾ ਸੌ ਨੜਿੰਨਵੇਂ ਦਾ ਹੈਗਾ with N C E R T course free of cost and two books history ਤੇ ਪੋਲਿਟੀ ਦੀਆਂ, ਤੇ ਇਸ ਦੇ ਵਿੱਚ ਵੀ ਤੁਹਾਨੂੰ ਤੇਰਾਂ ਮੰਥ ਵੈਲਿਡਿਟੀ ਹੈ। LECTURER ਕੇਡਰ ਦਾ ਬੈਚ ਹਿਸਟਰੀ ਤੇ ਪੋਲਿਟੀ ਦਾ ਉਨਤਾਲੀ ਸੌ ਨੜਿੰਨਵੇਂ ਦੇ ਵਿੱਚ ਲੈ ਸਕਦੇ ਹੋ with one book and N C E R T course free of cost ਹੈਗਾ। N C E R T ਦਾ ਸਿਰਫ ਤੇ ਸਿਰਫ ਬੈਚ ਲੈ ਸਕਦੇ ਹੋ ਤੁਸੀਂ ਚੌਵੀ ਸੌ ਨੜਿੰਨਵੇਂ ਦੇ ਵਿੱਚ। ਉਸ ਤੋਂ ਬਾਅਦ ਆ ਜਾਂਦਾ ਤੁਹਾਡੇ ਕੋਲੇ ਪੰਜਾਬੀ ਮਾਸਟਰ ਕੇਡਰ ਦਾ ਬੈਚ, ਇਹਨੂੰ ਲੈ ਸਕਦੇ ਹੋ ਚੌਂਤੀ ਸੌ ਨੜਿੰਨਵੇਂ ਦੇ ਵਿੱਚ, ਬੈਚ ਵੈਲਿਡਿਟੀ ਸੇਮ ਰਹਿਣ ਵਾਲੀ ਹੈ। ਜੀਓਗ੍ਰਾਫੀ ਦਾ ਕੰਪਲੀਟ ਬੈਚ ਤੁਸੀਂ ਲੈ ਸਕਦੇ ਹੋ ਸਿਰਫ ਤੇ ਸਿਰਫ ਉਨੱਤੀ ਸੌ ਨੜਿੰਨਵੇਂ ਦੇ ਵਿੱਚ, ਜੋ ਕਿ ਚੌਂਤੀ ਸੌ ਨੜਿੰਨਵੇਂ ਦਾ ਸੀਗਾ। ਪੰਜਾਬੀ ਪੇਪਰ ਇਹਨੂੰ ਸਿਰਫ ਤੇ ਸਿਰਫ ਸੱਤ ਸੌ ਨੜਿੰਨਵੇਂ ਦੇ ਵਿੱਚ ਪਰਚੇਸ ਕਰ ਸਕਦੇ ਹੋ ਕੰਪਲੀਟਲੀ। ਇਸ ਦੇ ਲਈ ਕਰਨਾ ਕੀ ਹੈ? YADU education ਐਪ ਨੂੰ ਜ਼ਰੂਰ ਨਾਲ ਡਾਊਨਲੋਡ ਕਰ ਲੈਣਾ ਹੈ ਤੇ ਨੀਚੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਸਕਦੇ ਹੋਗੇ, ਸਤਾਨਵੇਂ ਪੰਜਾਹ ਹਜ਼ਾਰ ਚਾਰ ਸੌ ਉਨਤਾਲੀ। Thank you, thank you very much.